ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਐਡਵੋਕੇਟ ਹਰਸਿਮਰਨ ਘੁੰਮਣ, ਹਲਕਾ ਇੰਚਾਰਜ ਭੁਲੱਥ। ਦੋਸਤੋ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਭੁਲੱਥ ਦੇ ਵਿੱਚ ਜਿਹੜੀ ਆ ਦਗੜ ਦਗੜ ਕਰਾਈ, ਰੌਲਾ ਪਿਆ, ਚੀਕ ਚਿਹਾੜਾ ਪਿਆ, ਇਹ ਸਾਰਾ ਕੁਝ ਦੇਖਦਾ ਸੀਗਾ, ਪਰ ਮੈਂ ਇਹਦੇ ਤੇ ਬੋਲਣਾ ਨਹੀਂ ਚਾਹੁੰਦਾ ਸੀਗਾ। ਉਹਦਾ ਕਾਰਨ ਸਭ ਤੋਂ ਵੱਡਾ ਇਹ ਸੀ ਕਿਉਂਕਿ ਮੈਂ ਇਹ ਸਮਝਦਾ ਕਿ ਬਹੁਤ ਸਿਆਣੇ ਸੁਲਝੇ ਸਾਡੇ ਲੋਕ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਅਸਲ 'ਚ ਹੋ ਕੀ ਰਿਹਾ। ਜਦ ਕਿ ਬੰਦੇ ਦਾ ਆਪਣਾ ਕੁਝ ਲੈਣ ਦੇਣ ਨਾ ਹੋਵੇ ਤਾਂ ਮੈਂ ਇਹ 'ਚ ਇਹੀ ਸਹੀ ਸਮਝਿਆ ਕਿ ਇੱਥੇ ਮੇਰਾ ਬੋਲਣਾ ਵੀ ਨਹੀਂ ਬਣਦਾ। ਪਰ ਹੁਣ ਮੈਂ ਕੀ ਦੇਖ ਰਿਹਾ ਕਿ ਪਿੰਡਾਂ ਦੇ ਵਿੱਚ ਜਾ ਕੇ ਇਸ ਚੀਜ਼ ਦਾ ਪ੍ਰਚਾਰ ਕੀਤਾ ਜਾ ਰਿਹਾ। ਸਾਡੇ ਇੱਥੇ ਦੇ ਜਿਹੜੇ ਮੌਜੂਦਾ ਵਿਧਾਇਕ ਆ ਭੁਲੱਥ ਦੇ, ਇਹ ਜਾ ਕੇ ਕੀ ਕਹਿ ਰਹੇ ਕਿ ਸਾਨੂੰ ਵਿਕਾਸ ਦੀ ਲੋੜ ਨਹੀਂ ਗੀ, ਸਾਨੂੰ ਆਪਣੇ ਪਿੰਡਾਂ ਦੇ ਵਿੱਚ ਕੋਈ ਕੰਮ ਕਰਾਉਣ ਦੀ ਲੋੜ ਨਹੀਂ। ਵਿਕਾਸ ਦਾ ਮਤਲਬ ਕੀ ਹੁੰਦਾ ਜੀ? ਵਿਕਾਸ ਦਾ ਮਤਲਬ ਹੁੰਦਾ ਚੰਗੇ ਰੋਡ, ਚੰਗੀਆਂ ਗਲੀਆਂ, ਚੰਗੇ ਛੱਪੜ, ਚੰਗਾ ਇਨਫਰਾਸਟ੍ਰਕਚਰ। ਵਿਕਾਸ ਦੇ ਵਿੱਚ ਸਾਡੇ ਬੱਚਿਆਂ ਦੀ ਪੜ੍ਹਾਈ ਵੀ ਆ ਜਾਂਦੀ ਜੀ, ਸਾਡਾ ਫਿਊਚਰ ਵੀ ਆ ਜਾਂਦਾ। ਵਿਕਾਸ ਉਹਨੂੰ ਕਹਿੰਦੇ। ਇਹ ਕਹਿੰਦੇ ਸਾਨੂੰ ਵਿਕਾਸ ਦੀ ਲੋੜ ਨਹੀਂ। ਮੈਂ ਇੱਕ ਸਵਾਲ ਜ਼ਰੂਰ ਇਹਨਾਂ ਤੋਂ ਪੁੱਛਣਾ ਚਾਹੁੰਦਾ ਆ, ਇਹ ਦੁਖੀ ਮਨ ਨਾਲ ਪੁੱਛ ਰਿਹਾ ਕਿ ਜੋ ਇਹ ਕਰ ਰਹੇ ਆ, ਕਿ ਬਈ ਇਹ ਦੱਸੋ, ਤੁਸੀਂ ਕਹਿੰਦੇ ਹਲਕੇ ਦਾ ਵਿਕਾਸ ਡੱਕ ਦਈਏ ਤੇ ਤੁਹਾਡੇ ਮਗਰ ਲੱਗ ਜਾਈਏ, ਸਿਰਫ ਤੁਹਾਨੂੰ ਖੁਸ਼ ਕਰਨ ਲਈ, ਤੁਹਾਡੇ ਟੱਬਰ ਨੂੰ ਜਾਂ ਤੁਹਾਡੇ ਜੀਆਂ ਨੂੰ, ਚੰਦ ਬੰਦਿਆਂ ਨੂੰ ਖੁਸ਼ ਕਰਨ ਲਈ ਵਿਕਾਸ ਛੱਡ ਦਿੰਦੇ ਆ। ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਆਪਣਾ ਵਿਕਾਸ ਛੱਡਿਆ ਜੀ? ਤੁਸੀਂ ਆਪਣਾ ਨਿੱਜੀ ਵਿਕਾਸ ਛੱਡਿਆ? ਤੁਸੀਂ ਆਪਣੇ ਬੱਚੇ ਨੂੰ ਪੜ੍ਹਾਉਣੋਂ ਰਹਿ ਗਏ ਆ? ਤੁਸੀਂ ਆਪਣਾ ਮੁੰਡਾ ਜਿਹੜਾ ਅਨਪੜ੍ਹ ਘਰੇ ਕਿਉਂ ਨਹੀਂ ਬਹਾ ਲਿਆ? ਤੁਸੀਂ ਉਹਨੂੰ ਪੜ੍ਹਾਇਆ ਹੀ ਕਿਉਂ? ਤੁਸੀਂ ਆਪਣਾ ਵਿਕਾਸ ਕਿਉਂ ਨਹੀਂ ਛੱਡਿਆ? ਤੁਹਾਡੇ ਪਿਤਾ ਜੀ ਨੇ ਆਪਣਾ ਵਿਕਾਸ ਕਿਉਂ ਨਹੀਂ ਛੱਡਿਆ? ਜਦੋਂ ਉਹ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਦਰਬਾਰ ਸਾਹਿਬ ਵਿਖੇ ਇੱਕ ਸਪੀਚ ਕਰਦੇ ਸੀ, ਕਹਿੰਦੇ ਜੀ ਸ਼ਹੀਦੀਆਂ ਦੇਣ ਲਈ ਤਿਆਰ ਹੋ ਜਾਓ, ਵੱਖਰਾ ਦੇਸ਼ ਲੈਣਾ, ਹਥਿਆਰ ਚੱਕੋ। ਬਾਕੀਆਂ ਦੇ ਬੱਚਿਆਂ ਦਾ ਵਿਕਾਸ ਡੱਕ ਕੇ ਉਹਨਾਂ ਦੇ ਹੱਥਾਂ 'ਚ 47 ਫੜਾ ਦਿੱਤੀਆਂ, ਉਹ 47 ਤੁਹਾਡੇ ਹੱਥ 'ਚ ਕਿਉਂ ਨਹੀਂ ਆਈ? ਕਿਉਂਕਿ ਤੁਸੀਂ ਵੀ ਉਦੋਂ ਭਰ ਜਵਾਨੀ ਸੀ, 22 23 ਸਾਲਾਂ ਦੇ ਹੀ, ਉਹ ਹਥਿਆਰ ਲੈ ਕੇ ਤੁਸੀਂ ਮੋਹਰੀ ਕਿਉਂ ਨਹੀਂ ਬਣੇ? ਜਦੋਂ ਸਾਰਿਆਂ ਨੇ ਕਸਮਾਂ ਖਾਧੀਆਂ ਸੀਗੀਆਂ ਕਿ ਬਈ ਦਰਬਾਰ ਸਾਹਿਬ ਦੇ ਅੰਦਰ ਹੀ ਮਰਾਂਗੇ, ਬਾਹਰ ਨਹੀਂ ਕੋਈ ਜਿੰਦਾ ਆਊਗਾ, ਉਸ ਕਸਮ ਤੋੜ ਕੇ ਤੁਹਾਡੇ ਪਿਤਾ ਜੀ ਜਿਹੜੇ ਆ ਜਾਣ ਬੁੱਝ ਕੇ ਆਪਣੀ ਸਿਰਫ ਜਾਨ ਬਚਾਉਣ ਦੇ ਚੱਕਰ ਦੇ ਵਿੱਚ ਜਿਹੜੀ ਆ ਆਪ ਆਪਣੀ ਗ੍ਰਿਫਤਾਰੀ ਕਿਉਂ ਦਿੱਤੀ? ਉਦੋਂ ਤੁਹਾਨੂੰ ਕੀ ਗੱਲ ਆਪਣਾ ਵਿਕਾਸ ਜ਼ਿਆਦਾ ਲੱਗਾ ਦੇਸ਼ ਦੇ, ਆਪਣੇ ਪੰਜਾਬ ਦੇ ਵਿਕਾਸ ਨਾਲੋਂ? ਤੇ ਉਸ ਤੋਂ ਇਲਾਵਾ ਇੱਕ ਚੀਜ਼ ਇਹ ਵੀ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਉਦੋਂ ਦਾ ਤੰਦ ਪਿੱਟੀ ਜਾਂਦੇ ਤੁਸੀਂ ਪਿਓ ਪੁੱਤ, ਬਾਪ ਤੇ ਤੁਹਾਡੇ ਚੱਲ ਗਏ ਜੀ, ਚਲੋ ਉਹਨਾਂ ਦੀ ਗੱਲ ਛੱਡ ਕੇ ਗੱਲ ਉਦੋਂ ਦੀ ਤੁਹਾਡੀ ਗੱਲ ਚੱਲਦੀ, ਇਹੋ ਜਿਹੀ ਕਿਹੜੀ ਤੁਹਾਡੀ ਮਜਬੂਰੀ ਬਣ ਗਈ ਕਿ ਅਕਾਲੀ ਦਲ ਦੇ ਵਿੱਚ ਰਹਿੰਦਿਆਂ ਤੁਸੀਂ ਵੱਖਰਾ ਦੇਸ਼ ਮੰਗਦੇ ਸੀਗੇ, ਅਚਾਨਕ ਉਸੇ ਪਾਰਟੀ ਕਾਂਗਰਸ ਦੇ ਵਿੱਚ ਤੁਸੀਂ ਆ ਕੇ ਵੜ ਗਏ ਆ ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ। ਤੇ ਨਾਲੇ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਕਰਜ਼ੇ ਦਾ ਐਡਾ ਰੌਲਾ ਪਾਉਂਦੇ ਅੱਜ ਦੇ ਦਿਨ ਕਿ ਪੰਜਾਬ ਦੇ ਸਿਰ ਕਰਜ਼ਾ ਆਇਆ, ਮੈਂ ਆਪਣੇ ਭੁਲੱਥ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਇਹ ਕਰਜ਼ਾ ਆਇਆ ਕਿੱਥੋਂ ਜੀ? ਇਹ ਕਰਜ਼ੇ ਦੀ ਸ਼ੁਰੂਆਤ ਕਿੱਥੋਂ ਹੋਈ? ਇੱਕ ਵਾਰੀ ਮਾੜਾ ਜਿਹਾ ਗੂਗਲ ਕਰਕੇ ਜ਼ਰੂਰ ਦੇਖਿਓ ਕਿ 1981 'ਚ ਪੰਜਾਬ ਪਹਿਲੇ ਨੰਬਰ ਤੇ ਸੀਗਾ ਤੇ ਕਰਜ਼ੇ ਦਾ 1 ਰੁਪਿਆ ਵੀ ਪੰਜਾਬ ਦੇ ਸਿਰ ਨਹੀਂ ਸੀਗਾ। ਜਿੰਨਾ ਕਰਜ਼ਾ ਜਿਹੜਾ ਜਦੋਂ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜੋ ਸਾਡੇ ਤੇ ਜੋ ਵੀ ਗੋਲੀ ਬਰੂਦ ਚੱਲਿਆ, ਉਹਦਾ ਖਰਚਾ ਵੀ, CRPF ਦਾ ਵੀ ਖਰਚਾ, ਫੌਜ ਦਾ ਖਰਚਾ ਜਿਹੜਾ ਉਹ ਪੰਜਾਬ ਦੇ ਸਿਰ ਹੀ ਪਾਤਾ। ਲੱਖਾਂ ਕਰੋੜ ਜਿਹੜੇ ਆ ਉਹ ਪੰਜਾਬ ਦੇ ਸਿਰ ਤੇ ਇਸ ਕਰਕੇ ਪਾਤੇ ਕਿ ਪੰਜਾਬ ਦੇ ਉੱਤੇ ਜਿਹੜਾ ਅਟੈਕ ਕੀਤਾ ਉਹਦਾ ਹੀ ਪੈਸਾ ਪੰਜਾਬ ਦੇ ਸਿਰ ਪਾ ਕੇ ਕਰਜ਼ਾ, ਉਦੋਂ ਤੋਂ ਕਰਜ਼ੇ ਦੀ ਸ਼ੁਰੂਆਤ ਹੋ ਗਈ। ਇਹ ਗੱਲ ਤੇ ਗੱਲ ਕਿਉਂ ਨਹੀਂ ਕਰਦੇ? ਹੁਣ ਇਹ ਕਹਿੰਦੇ ਆ ਕਿ ਭੁਲੱਥ ਦੇ ਵਿੱਚ ਜਿਹੜੇ ਆ ਅਸੀਂ ਗ੍ਰਾਂਟਾਂ ਦੇ ਚੈੱਕ ਵੰਡਦੇ ਆ, ਉਹ ਅਸੀਂ ਕੋਈ ਅਹਿਸਾਨ ਕਰਦੇ? ਮੈਂ ਤੇ ਆਪ ਲੋਕਾਂ ਨੂੰ ਕਹਿੰਦਾ ਜੀ ਇਹ ਲੋਕਾਂ ਦਾ ਪੈਸਾ ਆ। ਗੱਲ ਇਹੀ ਤੇ ਗੱਲ ਕਰਦੇ ਆ ਕਿ ਇਹ ਟੈਕਸ ਕੋਈ 2022 ਤੋਂ ਥੋੜਾ ਲੱਗਣਾ ਸ਼ੁਰੂ ਹੋਇਆ ਕਿ ਭੁਲੱਥ ਦੇ ਵਿੱਚ ਟੈਕਸ ਜਿਹੜਾ ਆ ਜਾਂ ਪੰਜਾਬ ਦੇ ਵਿੱਚ ਟੈਕਸ ਜਿਹੜਾ 2022 ਤੋਂ ਲੱਗਣਾ ਸ਼ੁਰੂ ਹੋਇਆ। ਇਹ ਟੈਕਸ ਤੇ ਸ਼ੁਰੂ ਤੋਂ ਲੱਗਦਾ ਆ ਰਿਹਾ। ਗੱਲ ਤੇ ਇਸ ਗੱਲ ਦੀ ਗੱਲ ਕਰਦੇ ਕਿ ਟੈਕਸ ਤੇ ਕਦੋਂ ਦਾ ਇਕੱਠਾ ਕਰ ਰਹੇ ਆ, ਪਰ ਉਹ ਟੈਕਸ ਲੋਕਾਂ ਤੇ ਲੱਗਣਾ ਤੇ ਚਾਹੀਦਾ ਨਾ। ਜੇ ਲੋਕਾਂ ਤੋਂ ਪੈਸੇ ਤੁਸੀਂ ਲੈ ਰਹੇ ਆ ਕਿ ਬਿਸਕੁਟ ਦਾ ਪੈਕਟ ਲਿਆ, ਕੋਈ ਚਾਹ ਦਾ ਪੈਕਟ ਲਿਆ, ਉਹ 'ਚੋਂ ਪੈਸੇ ਆਉਂਦੇ ਆ, ਉਹ ਪੈਸੇ ਬਾਅਦ 'ਚੋਂ ਲੋਕਾਂ ਦੀ ਸਹੂਲਤ ਤੇ ਲਾਉਣੇ ਹੁੰਦੇ ਆ, ਪਰ ਉਹ ਲੋਕਾਂ ਦੀ ਸਹੂਲਤ ਤੇ ਨਾ ਲੱਗ ਕੇ ਉਹ ਤੁਹਾਡੀਆਂ ਆਪਣੀ ਨਿੱਜੀਆਂ ਸਹੂਲਤਾਂ ਤੇ ਲੱਗਦੇ ਰਹੇ। ਜਿਹੜੇ ਪੁਰਾਣੇ ਸਿਆਸੀ ਟੱਬਰ ਸੀ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਆ, ਉਹਨਾਂ 'ਚੋਂ ਤੁਸੀਂ ਇੱਕ ਆ। ਸਭ ਤੋਂ ਕਮਾਲ ਦੀ ਗੱਲ ਹੈ ਜੀ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ, ਉਹੀ ਘਾਣ ਕਰਕੇ ਹੁਣ ਦੂਜੇ ਪਾਸੇ ਆ ਕੇ ਉਹਦੇ ਬਾਰੇ ਗੱਲ ਕਰ ਰਹੇ ਤੇ ਲੋਕਾਂ ਨੂੰ ਸਵਾਲ ਕਰ ਰਹੇ ਆ। ਮੈਨੂੰ ਇਹ ਗੱਲ ਦੱਸੋ, ਤੁਸੀਂ ਸਵਾਲ ਕਰ ਕਿਹਨੂੰ ਰਹੇ ਆ? ਸਵਾਲ ਮੈਨੂੰ ਕਰ ਰਹੇ ਆ? ਮੈਂ ਨਵਾਂ ਆਇਆ ਬਿਲਕੁਲ, ਨਾ ਮੈਂ ਕੋਈ ਕਿਸੇ ਤਰੀਕੇ ਦੀ ਪ੍ਰਿਵਿਲੇਜ ਲਈ, ਨਾ ਕੋਈ ਕੁਝ ਕੀਤਾ। ਸਵਾਲ ਤਾਂ ਇਹ ਮੇਰੇ ਤੁਹਾਨੂੰ ਕਰਨੇ ਬਣਦੇ ਆ ਕਿ ਤੁਸੀਂ ਇੰਨੇ ਸਾਲਾਂ ਦਾ ਕੀ ਕੀਤਾ, ਤੁਹਾਡੀ ਕੁਰਬਾਨੀ ਕੀ ਹੈ? ਹਾਂ, ਇੱਕ ਕੁਰਬਾਨੀ ਜ਼ਰੂਰ ਮੈਨੂੰ ਯਾਦ ਆਉਂਦੀ ਏ ਕਿ ਬਈ ਜਿਹੜਾ ਬੰਦਾ ਪੰਜਾਬ ਦੀ ਜਿਹਨੇ ਕਾਣੀ ਵੰਡ ਕੀਤੀ, ਪੰਜਾਬ ਦੇ ਹਿੱਕ ਚੀਰ ਕੇ ਪੰਜਾਬ ਦੇ ਪਾਣੀਆਂ ਦੀ ਕਾਣੀ ਵੰਡ ਕਰਕੇ ਦਰਬਾਰਾ ਸਿੰਘ ਜਿਹੜਾ ਸਾਬਕਾ ਸੀਐਮ ਸੀ ਕਾਂਗਰਸ ਦਾ, ਉਸ ਬੰਦੇ ਦੇ ਘਰੇ ਤੁਸੀਂ ਆਪਣੀ ਕੁੜੀ ਵਿਆਹਤੀ। ਇਹ ਤੁਹਾਡੀ ਕੁਰਬਾਨੀ ਹੈ ਕਿ ਤੁਸੀਂ ਕੋਈ ਉਦੋਂ ਨਹੀਂ ਦੇਖਿਆ, ਉਦੋਂ ਤੁਹਾਨੂੰ ਨਹੀਂ ਦਿਖਿਆ ਕਿ ਇਹ ਤੁਹਾਡਾ ਜਿਹੜਾ ਆ ਪੰਜਾਬ ਦੇ ਜਿਹੜੇ ਮੁੱਦੇ ਚੱਕਦੇ ਆ ਜਾਂ ਬਾਕੀ ਚੀਜ਼ਾਂ ਚੱਕਦੇ, ਉਦੋਂ ਤੁਹਾਨੂੰ ਖਿਆਲ ਨਹੀਂ ਆਇਆ। ਸੋ ਇੱਕ ਤੁਸੀਂ ਪਰਚੇ ਬਹੁਤ ਪ੍ਰਚਾਰਦੇ ਆ ਕਿ ਮੇਰੇ ਤੇ ਭੈਣੋ 5 ਪਰਚੇ, ਤੇ ਇੱਕ ਵਾਰੀ ਇਹ ਵੀ ਭੈਣਾਂ ਨੂੰ ਨਾਲ ਦੱਸ ਦਿਓ ਕਿ ਉਹ ਜਿਹੜੇ ਪਰਚੇ ਤੁਹਾਡੇ ਤੇ ਹੋਏ ਆ, ਉਹਦੇ ਵਿੱਚੋਂ ਜਿਹੜਾ ਪਰਚਾ ਸਭ ਤੋਂ ਵੱਧ ਜਿਹਦੀ ਤੰਦ ਪਿੱਟਦੇ ਆ, ਉਹ ਪਰਚਾ ਤੁਹਾਡੇ ਤੇ ਕਿਹਨੇ ਕੀਤਾ? ਉਹ ਤੁਹਾਡੇ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ। ਜਦੋਂ ਤੁਸੀਂ ਆਪਣੇ ਬਾਪ ਸਮਾਨ ਬਣਾ ਲਿਆ, ਇੱਕਦਮ ਤੁਹਾਨੂੰ ਚੇਤਾ ਆ ਗਿਆ, ਭੱਜ ਕੇ ਹੈਲੀਪੈਡ ਤੇ ਜਾ ਕੇ ਉਹਨੂੰ ਜੁਆਇਨ ਕਰ ਲਿਆ। ਜੇ ਬਈ ਉਸ ਬੰਦੇ ਨੇ ਤੇਰਾ ਐਡਾ ਨੁਕਸਾਨ ਕੀਤਾ, ਤੇਰਾ ਸਿਆਸੀ ਕਰੀਅਰ ਦਾਅ ਤੇ ਲਾ ਦਿੱਤਾ, ਤੇ ਤੂੰ ਬਈ ਉਹਦੇ ਪੈਰੀ ਕਿਉਂ ਪੈ ਗਿਆ? ਇਹਦਾ ਵੀ ਜਵਾਬ ਤਾਂ ਲੋਕਾਂ 'ਚ ਦੇਣਾ ਬਣਦਾ। ਨਾਲ ਇੱਕ ਗੱਲ ਇਹ ਵੀ ਮੈਨੂੰ ਦੱਸਿਓ ਕਿ ਬਈ ਇੰਨੇ ਚਿਰ ਦੇ ਇੱਥੇ ਤੁਸੀਂ ਫਿਰਦੇ ਆ, ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਸਬਸਕ੍ਰਿਪਸ਼ਨ ਇਸ ਚੀਜ਼ ਦੀ ਲਈ ਕਿ ਤੁਸੀਂ ਕੰਮ ਕਰਾਓਗੇ। ਕੰਮ ਦਾ ਤਾਂ ਕੀ ਹੈ, ਵਿਕਾਸ ਤੇ ਕੀ ਕਰਾਉਣਾ, ਤੁਸੀਂ ਬਕਵਾਸ ਜਿਹੜੀ ਡਿਲੀਵਰ ਕਰਦੇ ਰਹੇ। ਇੱਥੋਂ ਦੇ ਲੋਕਾਂ ਤੋਂ ਵੋਟਾਂ ਲੈ ਕੇ ਤਨਖਾਹ ਲਾ ਕੇ ਕਦੀ ਸੰਗਰੂਰ ਭੱਜੇ, ਕਦੀ ਬਠਿੰਡੇ ਭੱਜੇ, ਤੇ ਉਦਾਂ ਤੁਸੀਂ ਚੰਡੀਗੜ੍ਹ ਰਹਿੰਦੇ ਆ। ਉਹੀ ਗੱਲ ਜਿਹੜੀ ਜੋਗੀ ਉੱਤਰ ਪਹਾੜੋਂ ਆਏ, ਹੁਣ ਜੋਗੀ ਨੂੰ ਚੇਤਾ ਆ ਗਿਆ ਕਿ ਹੁਣ ਭੁਲੱਥ ਵੀ ਕਿਤੇ ਵੱਸਦਾ। ਮੈਂ ਕਿਤੇ ਨਾ ਕਿਸੇ ਦੀ ਗੱਲ ਸੁਣਦਾ ਸੀ, ਬੜਾ ਅਹਿਸਾਨ ਕਹਿਣ ਕਿ ਉਹ ਜੀ ਬੜਾ ਚੰਗਾ ਲੀਡਰ ਆ, ਸਪੈਸ਼ਲੀ ਆ ਰਿਹਾ ਜੀ ਚੰਡੀਗੜ੍ਹੋਂ ਸਾਡੇ ਲਈ। ਬੰਦਾ ਪੁੱਛੇ ਵੋਟਾਂ ਉਹਨੂੰ ਭਾਈ ਭੁਲੱਥ ਵਾਲਿਆਂ ਨੇ ਪਾਈਆਂ, ਭੁਲੱਥ ਦੀ ਤਨਖਾਹ ਲਾਈ ਏ, ਉਹ ਤੇ ਹੋਣਾ ਹੀ ਭੁਲੱਥ ਚਾਹੀਦਾ, ਉਹ ਚੰਡੀਗੜ੍ਹ ਕਰਨ ਕੀ ਜਾਂਦਾ? ਤੇ ਨਾਲ ਇੱਕ ਗੱਲ ਇਹ ਵੀ ਉਹਨਾਂ ਤੋਂ ਪੁੱਛ ਲਿਓ ਕਿ ਚੰਡੀਗੜ੍ਹ ਜਿਹੜਾ ਆ, ਜਿਹੜੀ ਕੋਠੀ 100 ਕਰੋੜ ਦੀ ਉਹਨਾਂ ਦੇ ਨਾਮ ਤੇ ਉੱਤੇ ਆ, ਇਹ ਕਿਹੜੇ ਵਿਕਾਸ ਰਾਹੀਂ ਆਈ ਹੈ? ਲੋਕਾਂ ਨੂੰ ਕਹਿੰਦੇ ਵਿਕਾਸ ਛੱਡ ਦਿਓ, ਇਹਨਾਂ ਦੀ ਕੋਠੀ ਰਾਮਗੜ੍ਹ ਦੀ ਹੈ, ਉਹ ਕਿੱਦਾਂ ਪਈ ਹੈ? ਜਦੋਂ ਇਹਨਾਂ ਦੇ ਇਨਕਮ ਦਾ ਕੋਈ ਸਾਧਨ ਨਹੀਂਗਾ, ਇਹਨਾਂ ਦਾ ਵਿਕਾਸ ਕਿੱਦਾਂ ਹੋ ਰਿਹਾ ਤੇ ਬਾਕੀ ਥਾਂ ਤੇ ਬਕਵਾਸ ਕਿਉਂ ਹੋ ਰਹੀ ਹੈ? ਇਹ ਚੀਜ਼ਾਂ ਤੇ ਵਿਚਾਰ ਕਰਨ ਦੀ ਲੋੜ ਹੈ। ਮੇਰੀ ਬੇਨਤੀ ਹੈ ਜੀ, ਵੇਖੋ ਹੱਥ ਬੰਨ੍ਹ ਕੇ ਸਾਰੇ ਜੀਆਂ ਨੂੰ, ਕੋਈ ਵੀ ਮੈਂ ਜਦੋਂ ਸਿਆਸਤ 'ਚ ਆਇਆ, ਮੈਂ ਜਦੋਂ ਦਾ ਵਿਚਰਦਾ, ਮੈਂ ਨਾ ਬਹੁਤ ਜੀਆਂ ਨੂੰ ਵਿਚਰਨ ਦਾ ਮੌਕਾ ਮਿਲਿਆ, ਬੜੇ ਜਣਿਆਂ ਨੂੰ ਮਿਲਿਆ, ਬਹੁਤ ਸਿਆਣੇ ਲੋਕੀ ਮਿਲੇ, ਪੜ੍ਹੇ ਲਿਖੇ ਮਿਲੇ।
ਮੈਂ ਮਨ 'ਚ ਇਹ ਸੋਚਦਾ ਹੁੰਦਾ ਸੀ ਕਿ ਕਾਸ਼ ਕਿਤੇ ਇਹਨਾਂ 'ਚੋਂ ਇੱਕ ਜੀ ਸਾਡਾ ਮੋਹਰੇ ਲੱਗ ਕੇ ਸਾਡੇ ਹਲਕੇ ਦਾ ਵਿਕਾਸ ਕਰ ਲੈਣ। ਸਾਨੂੰ ਇਹੀ ਲੱਭਿਆ ਸੀ ਜਿਹੜਾ BA fail ਬੰਦਾ, ਜਿਹੜਾ ਸਿਰਫ ਗੱਲਾਂ ਹੀ ਰੋਲੇ ਰੱਪੇ ਦੀਆਂ, ਲੜਾਈਆਂ ਦੀਆਂ, ਕੋਈ ਚੰਗੀ ਪੋਜ਼ਿਟਿਵ ਗੱਲ ਨਹੀਂ, ਉਹਨੂੰ ਛੱਡ ਕੇ, ਚੰਗੇ ਬੰਦਿਆਂ ਨੂੰ ਛੱਡ ਕੇ ਇਹੋ ਜਿਹਾ ਬੰਦਾ ਸਾਡੇ ਮੋਹਰੇ ਲੱਗਾ ਤੇ ਸਾਡਾ ਵਿਕਾਸ ਕੀ ਹੋਣਾ ਜੀ। ਸੋ ਮੇਰੀ ਇਹ ਬੇਨਤੀ ਹੈ, ਉਹ ਜਿਹੜਾ ਸਮਾਂ ਲੰਘ ਗਿਆ ਲੰਘ ਗਿਆ। ਹੁਣ ਮੇਰੀ ਇਹ ਬੇਨਤੀ ਕਿ ਆਪਣੇ ਜਿਹੜੇ ਤੁਹਾਡੇ ਬੱਚੇ ਆ ਨਾ ਜੀ, ਉਹਨਾਂ ਨੂੰ ਪੜ੍ਹਾਓ ਲਿਖਾਓ, ਉਹਨਾਂ ਨੂੰ ਅਫਸਰ ਲਾਓ, ਬਾਹਰ ਭੇਜਣਾ ਬਾਹਰ ਭੇਜੋ, ਜੇ ਉਹਨਾਂ ਨੂੰ ਲੀਡਰ ਬਣਾਉਣਾ ਲੀਡਰ ਬਣਾਓ, ਪਰ ਇਹਨਾਂ ਦੇ ਮਗਰ ਨਾ ਲੱਗੋ, ਮੋਹਰੇ ਲੱਗੋ। ਹੁਣ ਇਹ ਸਮਾਂ ਜਿਹੜਾ ਆ ਆਪਣਾ ਆਪ ਵਿਚਾਰਨ ਦਾ, ਕਿਉਂਕਿ ਇਹਨਾਂ ਨੇ ਸਾਡਾ ਕਦੀ ਕੁਝ ਨਹੀਂ ਸੋਚਿਆ ਜੀ। ਨਾਲੇ ਕਿਸੇ ਦਾ ਜੀ ਨਹੀਂ ਕਰਦਾ ਕਿ ਚੰਗੀ ਪੜ੍ਹਾਈ ਲਿਖਾਈ ਕਰਕੇ ਕੋਈ ਇਹੋ ਜਿਹੇ ਬੰਦੇ ਤੋਂ ਕਿੰਤੂ ਪਰੰਤੂ ਕਰਾਵੇ ਜਿਹੜਾ ਆਪ ਕਦੀ ਇਸ ਕਿਸੇ ਚੀਜ਼ 'ਚ ਜ਼ਿੰਦਗੀ 'ਚ ਸਫਲ ਨਹੀਂ ਹੋਇਆ। ਸੋ ਮੇਰੀ ਇਹ ਬੇਨਤੀ ਹੈ ਜੀ, ਜੋ ਚੰਗੇ ਕੰਮ ਹੋ ਰਹੇ ਆ ਉਹਦੇ ਵਿੱਚ ਸਾਥ ਦਿਓ ਤੇ ਇਹਦਾ ਤੇ ਕੁਝ ਵੀ ਨਹੀਂ ਨੁਕਸਾਨ ਹੋਣਾ। 14 ਤਰੀਕ ਤੋਂ ਬਾਅਦ ਇਹਨਾਂ ਚੱਲ ਜਾਣਾ, ਜਿਹੜੇ ਇਹਨਾਂ ਦੇ ਨਾਲ ਜਿਹੜੇ ਚਾਰ ਜੀ ਆ ਉਹ ਇਹਨੇ ਆਪਸ 'ਚ ਲੜਨ ਭਿੜਨ ਲਈ ਇੱਥੇ ਛੱਡ ਦੇਣੇ, ਬਸ ਲੜਾਈਆਂ ਚੱਲਦੀਆਂ ਰਹਿਣੀਆਂ, ਸਮਾਂ ਲੰਘਦਾ ਰਹਿਣਾ ਆ ਤੇ ਹਲਕਾ ਤੋਂ ਉੱਥੇ ਦਾ ਉੱਥੇ ਪਿਆ ਰਹਿਣਾ। ਇੱਕ ਆਖਰੀ ਗੱਲ ਜ਼ਰੂਰ ਦੱਸੂਗਾ। ਵੇਖੋ ਜੀ, ਗੱਲ ਇਦਾਂ ਆ, ਇਹਦੇ ਜੰਮਣ ਤੋਂ ਵੀ ਪਹਿਲਾਂ ਦਾ ਨਡਾਲਾ ਆ ਇੱਥੇ, ਨਡਾਲਾ ਇਹਦੇ ਜੰਮਣ ਤੋਂ ਵੀ ਪਹਿਲਾਂ ਦਾ। ਕੀ ਗੱਲ ਇਹਨੂੰ ਨਡਾਲਾ ਦਿਖਿਆ ਨਹੀਂ ਜਿਹੜਾ 75 ਸਾਲਾਂ ਬਾਅਦ ਹੁਣ ਜਾ ਕੇ ਉਹਦਾ ਸੀਵਰੇਜ ਪੈਣਾ ਸ਼ੁਰੂ ਹੋਇਆ ਉੱਥੇ? ਹੁਣ ਜਿਹੜਾ ਆ ਇਹਨਾਂ ਚੀਜ਼ਾਂ ਦੇ ਪ੍ਰਬੰਧ ਹੋ ਰਿਹਾ। ਕੀ ਗੱਲ ਇਹਨੇ ਆਪਣੇ ਘਰ ਦੇ ਵਿੱਚ ਸੀਵਰੇਜ ਸਿਸਟਮ ਨਹੀਂ ਕਦੀ ਪਾਇਆ? ਉਹ ਇਹਨੂੰ ਆਪਣੇ ਘਰਾਂ ਦਾ ਪਤਾ, ਆਪਣੀ ਹਰ ਵਿਕਾਸ ਦਾ ਪਤਾ। ਹਲਕਾ ਕਿੱਥੇ ਜੀ ਜਿਹਦੀ ਤਨਖਾਹ ਲੱਗੀ ਹੈ, ਜਿਹਦੇ ਸਿਰ ਦੇ ਉੱਤੇ ਵਾਂਡੇ ਝੂਟਦਾ, ਇੱਧਰ ਉੱਧਰ ਘੁੰਮਦਾ? ਇਹ ਚੀਜ਼ਾਂ ਤੇ ਵੀ ਖਿਆਲ ਕਰਨ ਦੀ ਲੋੜ ਹੈ। ਮੇਰੀ ਬੇਨਤੀ ਹੈ, ਹੁਣ ਇਹਨਾਂ ਦਾ ਖਹਿੜਾ ਛੱਡ ਕੇ ਨਾ ਜੀ, ਇਹ ਲੜਾਈ ਜਿਹੜੀ ਇਲੈਕਸ਼ਨ ਵਾਲੀ, ਇਹ ਮੇਰੀ ਆਪਣੀ ਕੋਈ ਨਿੱਜੀ ਨਹੀਂ ਗੀ, ਇਹ ਜਿਹੜੀਆਂ ਚੋਣਾਂ ਮੇਰੀਆਂ ਨੇਗੀਆਂ, ਜਦੋਂ ਆਊਗੀ 27 ਜੀ ਉਦੋਂ ਦੇਖਾਂਗੇ। ਇਹ ਪਿੰਡਾਂ ਦੇ ਵਿਕਾਸ ਦੀ, ਪਿੰਡਾਂ ਦੀ ਆਪਣੀ ਇਲੈਕਸ਼ਨ ਆ, ਤੈਨੂੰ ਆਪਣੇ ਤਰੀਕੇ ਨਾਲ ਲੜਿਓ। ਇਹਨੂੰ ਕਿਸੇ ਦੀ ਨਿੱਜੀ ਆਪਣਾ ਮੋਢਾ ਬਣ ਕੇ ਇਹਦਾ ਤੇ ਮੋਢਾ ਕਦੀ ਵੀ ਨਾ ਬਣਿਓ ਜੀ, ਆਪਣਾ ਵਿਕਾਸ ਕਰਾਓ। ਬਹੁਤ ਸ਼ੁਕਰੀਆ।